ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਆਮ ਆਪਾਂ ਇੰਟਰਨੈਟ ਤੇ ਵੇਖਦੇ ਹਾਂ, ਜਿਵੇਂ ਬਹੁਤ ਸੋਹਣੇ ਘਰਾਂ ਦੀਆਂ ਵੀਡੀਓ ਬਣਾਈਆਂ ਜਾਂਦੀਆਂ, ਬਹੁਤ ਸੁੰਦਰ ਵਿਊ ਦਿਖਾਏ ਜਾਂਦੇ ਆ, ਪਰ ਬਹੁਤ ਘੱਟ ਆ ਜਿਹੜੀ ਆਪਾਂ ਅੱਜ ਚੀਜ਼ ਇਸ ਵੀਡੀਓ 'ਚ ਦੇਖ ਰਹੇ ਆ। ਆਓ ਆਪਾਂ ਅੱਜ ਦੇਖਣਾ ਆਪਣਾ ਅਸਲ ਘਰ। ਆਪਣਾ ਅਸਲ ਘਰ ਕਿਹੜਾ? ਕਿਉਂਕਿ ਜਿਹੜੇ ਘਰਾਂ ਦੇ ਵਿੱਚ ਆਪਾਂ ਰਹਿ ਰਹੇ ਆ, ਉਹ ਘਰਾਂ ਦੇ ਵਿੱਚ ਲੋਕ ਰਹਿੰਦੇ ਆ, ਪਰ ਇਹ ਜਿਹੜਾ ਘਰ ਆ, ਇਸ ਘਰ ਦੇ ਵਿੱਚ ਹਰੇਕ ਇਨਸਾਨ ਨੂੰ ਆਉਣਾ ਪੈਂਦਾ ਹੈ। ਭਾਵੇਂ ਉਹ ਗਰੀਬ ਹੈ, ਭਾਵੇਂ ਉਹ ਅਮੀਰ ਹੈ, ਸਾਰੇ ਇਸ ਜਗ੍ਹਾ ਤੇ ਆਉਂਦੇ ਆ। ਸੋ ਇੱਥੇ ਵੀਡੀਓ ਦੇ ਵਿੱਚ ਆਪਾਂ ਇਹ ਦੇਖਣਾ, ਕੁਛ ਵਧੀਆ ਲੱਗਿਆ ਇਸ ਜਗ੍ਹਾ ਤੇ ਆ ਕੇ, ਕਿਉਂਕਿ ਜਦੋਂ ਆਪਾਂ ਇਹਨੂੰ 9 ਕੁ ਸਾਲ ਪਹਿਲਾਂ ਵੇਖਿਆ ਸੀ, ਬਹੁਤ ਬੁਰਾ ਹਾਲ ਸੀ ਇਸ ਜਗ੍ਹਾ ਦਾ। ਹੁਣ ਇਹ ਜਗ੍ਹਾ ਬਹੁਤ ਸ਼ਾਨਦਾਰ ਆ। ਆਓ ਆਪਾਂ ਥੋੜ੍ਹਾ ਜਿਹਾ ਦੇਖਦੇ ਹਾਂ ਕਿ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖਲੋਤੇ ਹਾਂ, ਖੜ੍ਹੇ ਹੋਏ ਹਾਂ, ਇਹ ਜਗ੍ਹਾ ਆਪਣਾ ਅਸਲ ਘਰ ਤਾਂ ਕਿਹਾ ਕਿਉਂਕਿ ਇੱਥੇ ਸਾਰਿਆਂ ਨੇ ਆਉਣਾ, ਕਿਉਂਕਿ ਮਰਨਾ ਸਭ ਨੇ ਹੈ। ਸਭਨਾ ਮਰਨਾ ਆਇਆ ਵਿਛੋੜਾ ਸਭਨਾ। ਠੀਕ ਹੈ ਜੀ। ਸੋ ਇਸ ਕਰਕੇ ਆਹ ਜਗ੍ਹਾ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਆਪਾਂ ਪਹਿਲਾਂ ਇਉਂ ਕਹਿ ਲਈਏ ਗੁਰਦੁਆਰਾ ਸਾਹਿਬ ਸੁੱਚਾ ਸਰ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਜਿਹਨੇ ਕਿ ਗੁਰਦੁਆਰਾ ਸਾਹਿਬ ਸੰਭਾਲਣ ਦੇ ਨਾਲ ਨਾਲ ਇਸ ਜਗ੍ਹਾ ਦੀ ਵੀ ਸਾਂਭ ਸੰਭਾਲ ਕੀਤੀ, ਨਾਲ ਕਲੱਬ ਵਾਲੇ ਵੀਰਾਂ ਨੇ ਤੇ ਨਾਲ ਪੰਚਾਇਤ ਨੇ ਸਾਥ ਦਿੱਤਾ। ਬੈਠਣ ਨੂੰ ਕੋਈ ਜਗ੍ਹਾ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ। ਇਧਰਲੇ ਪਾਸੇ ਆਪਾਂ ਵੇਖ ਸਕਦੇ ਹਾਂ ਕੁਰਸੀਆਂ ਲਾਈਆਂ ਹੋਈਆਂ, ਕੁਛ ਦੂਸਰੇ ਪਾਸੇ ਲਾਈਆਂ ਹੋਈਆਂ। 200 ਤੋਂ ਪਲੱਸ ਸੰਗਤ ਬੈਠ ਜਾਂਦੀ ਆ ਤੇ ਸ਼ੈੱਡ ਪਾਏ ਆ ਦੋਵੇਂ ਪਾਸੇ ਬਹੁਤ ਵਧੀਆ। ਇੱਧਰ ਬੈਠਣ ਨੂੰ ਜਗ੍ਹਾ ਬਣਾਈ ਹੋਈ ਆ, ਸਿਆਲ ਦੇ ਵਿੱਚ ਵਧੀਆ ਬੈਠ ਸਕਦੇ ਆਪਾਂ। ਸੋ ਆਹ ਵੇਖਣ ਵਾਲੀ ਚੀਜ਼ ਜਿਹੜੀ ਆ, ਕਿਉਂਕਿ ਆਮ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਲੋਕ ਡਰਦੇ ਆ ਜਾਂ ਜਾਣ ਤੋਂ ਪਰਹੇਜ਼ ਕਰਦੇ ਆ ਵੀ ਇਸ ਜਗ੍ਹਾ ਤੇ ਨਾ ਜਾਈਏ। ਸੋ ਇਹ ਜਗ੍ਹਾ ਜੇ ਸ਼ਾਨਦਾਰ ਹੋਵੇਗੀ ਤਾਂ ਬੈਠਣ ਨੂੰ ਦਿਲ ਕਰੇਗਾ, ਆਉਣ ਨੂੰ ਦਿਲ ਕਰੇਗਾ। ਜੇ ਇਹ ਜਗ੍ਹਾ ਵੀਰਾਨ ਹੈ, ਇੱਕ ਆਪਾਂ ਨੂੰ ਕੁਛ ਥੋੜ੍ਹਾ ਜਿਹਾ ਡਰ ਵੀ ਆਮ ਲੋਕਾਂ ਦੇ ਵਿੱਚ ਹੁੰਦਾ ਹੈ, ਸਾਰਿਆਂ ਦੇ ਵਿੱਚ ਭਾਵੇਂ ਇਹ ਚੀਜ਼ ਨਹੀਂ ਵੇਖਣ ਨੂੰ ਮਿਲਦੀ। ਸੋ ਇਸ ਕਰਕੇ ਇਸ ਜਗ੍ਹਾ ਦੇ ਵਿੱਚ ਬੜੇ ਤਰਤੀਬ ਦੇ ਨਾਲ ਫੁੱਲ ਬੂਟੇ ਲਗਾਏ ਹੋਏ ਆ। ਇਧਰਲੇ ਪਾਸੇ ਲੱਗੇ ਆ, ਇਧਰ ਪਾਸੇ ਬੂਟੇ ਲੱਗੇ ਹੋਏ ਆ। ਬਹੁਤ ਵਧੀਆ ਢੰਗ ਦੇ ਨਾਲ ਇੱਥੇ ਸਾਰਾ ਪ੍ਰਬੰਧ ਕੀਤਾ। ਤੇ ਸਭ ਤੋਂ ਵਿਸ਼ੇਸ਼ ਗੱਲ ਇਹ ਲੱਗੀ ਵੀ ਇੱਧਰਲੇ ਪਾਸੇ ਜਦੋਂ ਆਪਾਂ ਸੰਸਕਾਰ ਕਰਨ ਤੋਂ ਬਾਅਦ sohilasahib ਦਾ ਪਾਠ ਕਰਦੇ ਹਾਂ, ਇੱਥੇ ਬਕਾਇਦਾ ਸਟੀਲ ਦੀਆਂ ਪਾਈਪਾਂ ਲਾ ਕੇ ਗੁਲਾਈ ਦੇ ਵਿੱਚ ਬਹੁਤ ਸ਼ਾਨਦਾਰ ਗੋਲ ਥੜਾ ਬਣਾ ਕੇ ਬੋਹੜ ਦੇ ਹੇਠਾਂ ਬਹੁਤ ਸੁੰਦਰ ਜਗ੍ਹਾ ਤਿਆਰ ਕੀਤੀ ਆ। ਇਹ ਤਾਂ ਦਿਖਾਇਆ ਜਾ ਰਿਹਾ ਵੀ ਜਿਹੜੇ ਥਾਵਾਂ ਤੇ ਪਿੰਡਾਂ ਦੇ ਵਿੱਚ ਇਹ ਪ੍ਰਬੰਧ ਨਹੀਂ ਹੈਗੇ, ਵੀ ਪਾਠ ਕਰਨ ਦਾ ਕੋਈ ਖਾਸ ਪ੍ਰਬੰਧ ਨਹੀਂ ਹੁੰਦਾ, ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਸਕਦੇ ਆ। ਇਸ ਤਰ੍ਹਾਂ ਸ਼ਮਸ਼ਾਨ ਘਾਟ ਤਿਆਰ ਕੀਤਾ ਜਾ ਸਕਦਾ ਵੀ ਜਿੱਥੇ ਲੋਕਾਂ ਦੇ ਮਨ ਦੇ ਵਿੱਚ ਡਰ ਆ, ਉਹ ਡਰ ਚੁੱਕਿਆ ਜਾਵੇ। ਇੱਥੇ ਆਣ ਕੇ, ਕਿਉਂਕਿ ਆਪਾਂ ਜਦੋਂ ਸੈਰ ਕਰਨੀ ਹੁੰਦੀ, ਆਪਾਂ ਹਰੀ ਭਰੀ ਜਗ੍ਹਾ ਲੱਭਦੇ ਆ। ਸੋ ਇਹ ਹਰੀ ਭਰੀ ਜਗ੍ਹਾ ਬਹੁਤ ਸੋਹਣਾ ਪਾਰਕ ਵਾਂਗੂ ਫੀਲਿੰਗ ਆਉਂਦੀ ਆ ਜੇ ਆਪਾਂ ਗੱਲ ਕਰੀਏ। ਤੇ ਅੱਗੇ ਜਿਹੜੀਆਂ ਹੋਰ ਚੀਜ਼ਾਂ ਸੋਹਣੀਆਂ ਦੇਖਣ ਵਾਲੀਆਂ, ਸੋਹਣੀਆਂ ਤਾਂ ਕਿਹਾ ਵੀ ਐਵੇਂ ਦੀਆਂ ਚੀਜ਼ਾਂ ਆਪਾਂ ਨੂੰ ਘੱਟ ਮਿਲਦੀਆਂ। ਆਹ ਜਗ੍ਹਾ ਆਪ ਜੀ ਨੂੰ ਪਤਾ ਹੈ ਸੰਸਕਾਰ ਕਰਨ ਵਾਸਤੇ ਹੈ, ਮੀਂਹ ਵਗੈਰਾ ਹੈ ਤਾਂ ਉੱਥੇ ਸੰਸਕਾਰ ਕੀਤਾ ਜਾਂਦਾ ਹੈ, ਜੇ ਮੀਂਹ ਨਹੀਂ ਹੈ ਤਾਂ ਬਾਹਰ ਕਰ ਲਿਆ ਜਾਂਦਾ ਹੈ। ਸੋ ਜਿਵੇਂ ਬਾਣੀ ਦਾ ਫਰਮਾਨ ਹੈ, ਬੰਕੇ ਬਾਲ ਪਾਗ ਸਿਰ ਡੇਰੀ, ਇਹੋ ਤਨ ਹੋਏਗੋ ਭਸਮ ਕੀ ਢੇਰੀ। ਇੱਕ ਦਿਨ ਇੱਥੇ ਢੇਰੀ ਹੋ ਜਾਣਾ ਤੇ ਇਹ ਸਾਡਾ ਅਸਲ ਘਰ ਹੈ। ਇਹ ਟਾਇਰ ਲਾਏ ਹੋਏ ਆ, ਇਹਨੂੰ ਧੱਕ ਕੇ ਪਾਸੇ ਕਰ ਦਿੱਤਾ ਜਾਂਦਾ, ਲੱਕੜਾਂ ਇਹਦੇ ਵਿੱਚ ਆ ਜਾਂਦੀਆਂ, ਨਹੀਂ ਤਾਂ ਲੱਕੜਾਂ ਆਮ ਖਿੱਲਰਦੀਆਂ ਰਹਿੰਦੀਆਂ ਜਦੋਂ ਆਪਾਂ ਚਿਖਾ ਤਿਆਰ ਕਰਦੇ ਆਂ, ਚਿਣਦੇ ਆਂ ਲੱਕੜਾਂ। ਸੋ ਇਹ ਲੱਕੜਾਂ ਇਹਦੇ ਵਿੱਚ ਲਾ ਕੇ ਆਪਾਂ ਸੰਸਕਾਰ ਕਰ ਸਕਦੇ ਆਂ। ਮਤਲਬ ਵੀ ਐਵੇਂ ਦੇ ਹੋਰ ਪਿੰਡਾਂ 'ਚ ਵੀ ਪ੍ਰਬੰਧ ਕੀਤੇ ਜਾ ਸਕਦੇ ਆ। ਸਾਰੇ ਪਾਸੇ ਹਰਿਆਵਲ ਹੈ, ਇੱਧਰ ਵੀ ਬੂਟੇ ਬਹੁਤ ਸੋਹਣੇ ਲੱਗੇ ਆ। ਇੱਧਰਲੇ ਪਾਸੇ ਸ਼ੈੱਡ ਗੁਰਦੁਆਰਾ ਸਾਹਿਬ ਸੁੱਚਾ ਸਰ ਪ੍ਰਬੰਧਕ ਕਮੇਟੀ ਪੱਖੋਕੇ, ਜ਼ਿਲ੍ਹਾ ਬਰਨਾਲਾ, ਆਪਾਂ ਪਿੰਡ ਪੱਖੋਕੇ ਦੇ ਵਿੱਚ ਖੜ੍ਹੇ ਆ। ਇੱਧਰਲੇ ਪਾਸੇ ਵੇਖਣ ਵਾਲੀ ਚੀਜ਼ ਹੈ ਜਿਹੜੀ ਇੱਕ ਹੋਰ, ਆਮ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ, ਉਧਰੋਂ ਪਰਿਵਾਰ ਤੇ ਬਿਪਤਾ ਪਈ ਹੁੰਦੀ ਆ, ਉਧਰੋਂ ਲੱਕੜਾਂ ਦਾ ਪ੍ਰਬੰਧ ਕਰਨਾ ਹੁੰਦਾ, ਹੋਰ ਪ੍ਰਬੰਧ ਕਰਨੇ ਹੁੰਦੇ ਆ। ਤੇ ਇਹ ਨਗਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੀ ਇੱਥੇ ਲੱਕੜਾਂ ਦਾ ਪ੍ਰਬੰਧ ਹੈ। ਉਧਰਲੇ ਪਾਸੇ ਕਮਰਾ ਬਣਾਇਆ ਹੋਇਆ ਹੈ, ਲੱਕੜਾਂ ਚਿਰਾ ਕੇ ਉਹਦੇ ਵਿੱਚ ਰੱਖੀਆਂ। ਜਦੋਂ ਵੀ ਲੋੜ ਕਿਤੇ ਪੈਂਦੀ ਹੈ, ਰੱਬ ਨਾ ਕਰੇ ਏਦਾਂ ਹੁੰਦਾ ਹੈ ਜਦੋਂ, ਉਦੋਂ ਇੱਥੋਂ ਲੱਕੜਾਂ ਕੱਢ ਕੇ ਇੱਥੇ ਹੀ ਵਰਤ ਲਈਆਂ ਜਾਂਦੀਆਂ, ਵੀ ਭੱਜ ਨੱਠ ਨਹੀਂ ਕਰਨੀ ਪੈਂਦੀ। ਸੋ ਇਸ ਕਰਕੇ ਅਖੀਰ 'ਚ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੇ ਅਸਥਾਨ, ਜਗ੍ਹਾ ਤਿਆਰ ਕੀਤੀ ਜਾ ਸਕਦੀ ਆ, ਕਿਉਂਕਿ ਇਹ ਜਗ੍ਹਾ ਤੇ ਆ ਕੇ ਇਨਸਾਨ ਵੈਸੇ ਹੀ ਪਰੇਸ਼ਾਨ ਹੁੰਦਾ ਹੈ, ਹਰਿਆਵਲ ਨੂੰ ਵੇਖ ਕੇ ਬੰਦੇ ਦਾ ਮਨ ਖੁਸ਼ ਹੁੰਦਾ ਹੈ। ਸੋ ਇੱਕ ਵਾਰੀ ਫੇਰ ਆਪਾਂ ਸਾਰੇ ਪਾਸੇ ਇਹ ਕੈਮਰਾ ਘੁਮਾ ਦਈਏ ਵੀ ਤਾਂ ਕਿ ਸਾਰੇ ਪਾਸੇ ਹਰਿਆਵਲ ਆ ਜਿਹੜੀ ਉਹ ਦਿਸ ਸਕੇ।
ਸੋ ਬਹੁਤ ਵਧੀਆ ਜਗ੍ਹਾ ਲੱਗੀ। ਆਪਾਂ ਪਹਿਲੀ ਵੀਡੀਓ ਬਣਾਈ ਆ, ਕਿਉਂਕਿ ਆਪਾਂ ਸ਼ੁਰੂ ਦੇ ਵਿੱਚ ਵੀ ਗੱਲ ਕੀਤੀ ਆ ਕਿ ਬਹੁਤ ਵੀਡੀਓ ਬਣਾਈਆਂ ਜਾਂਦੀਆਂ, ਕੋਠੀਆਂ ਵਿਖਾ ਦਿੱਤੀਆਂ ਜਾਂਦੀਆਂ, ਮਹਿਲ ਦਿਖਾਏ ਜਾਂਦੇ ਆ, ਗੱਡੀਆਂ, ਕਾਰਾਂ, ਬਹੁਤ ਕੁਝ ਦਿਖਾਇਆ ਜਾਂਦਾ, ਪਰ ਇਹ ਸਾਡਾ ਜਿਹੜਾ ਅਸਲ ਘਰ ਆ, ਇਹਨੂੰ ਆਪਾਂ ਵਿਖਾਉਣ ਦਾ ਯਤਨ ਕੀਤਾ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਹੜਾ ਆਇਆ ਹੈ, ਉਹਨੇ ਇੱਕ ਦਿਨ ਚਲੇ ਹੀ ਜਾਣਾ। ਸਾਰਿਆਂ ਨੇ ਇੱਥੇ ਆਉਣਾ ਹੈ, ਚਾਹੇ ਕੋਈ ਛੋਟਾ ਹੈ, ਵੱਡਾ ਹੈ, ਬਜ਼ੁਰਗ ਹੈ। ਬਾਰੇ ਬੂਢੇ ਤਰੁਣੇ ਭਈਆ, ਸਭ ਹੂੰ ਜਮ ਲੈ ਜਾਈ ਹੈ ਰੇ। ਗੁਰਬਾਣੀ ਤੋਂ ਵੀ ਆਪਾਂ ਸੇਧ ਲੈ ਸਕਦੇ ਹਾਂ। ਸੋ ਇਸ ਕਰਕੇ ਮੈਸੇਜ ਇਹ ਹੈ ਕਿ ਇਹ ਸੁੰਦਰ ਬਣਾਏ ਜਾਣ, ਇਹ ਇਹੋ ਜਿਹੀਆਂ ਥਾਵਾਂ ਨੇ ਜਿਹੜੀਆਂ, ਤਾਂ ਕਿ ਇੱਥੇ ਆਣ ਕੇ ਬੰਦੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਬੈਠਣ ਵਾਸਤੇ ਸਾਰੇ ਪ੍ਰਬੰਧ ਹੋਣ। ਸੋ ਇਹ ਆਪ ਜੀ ਨੇ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਪ੍ਰਬੰਧ ਨਹੀਂ ਹੈਗੇ, ਉੱਥੇ ਇਦਾਂ ਦੇ ਪ੍ਰਬੰਧ ਹੋ ਸਕਣ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।